ਪੰਜਾਬ ਪਰ ਵਿੱਚ ਕਈ ਤਹਾਕਿਆਂ ਤੋਂ ਬਾਅਦ ਇੰਨੀ ਲੰਮੀ ਅਤੇ ਭਾਰੀ ਬਰਸਾਤ ਹੋਣ ਮਗਰੋਂ ਅੱਜ ਤੁਹਾਨੂੰ ਸਿਰਫ ਇੱਕ ਪਿੰਡ ਦੇ ਗਰੀਬ ਤੇ ਮਜ਼ਦੂਰ ਲੋਕਾਂ ਦੇ ਘਰਾਂ ਦਾ ਹਾਲ ਦਿਖਾਉਣੇ ਆ ਦੋਸਤੋ ਇੱਥੋਂ ਹੀ ਤੁਹਾਨੂੰ ਪੂਰੇ ਪੰਜਾਬ ਦੀ ਜਿਹੜੀ ਬਿਗੜੀ ਹੋਈ ਤਸਵੀਰ ਹੈ ਉਹ ਸਪੱਸ਼ਟ ਹੋ ਜੂਗੀ ਮਮਤਾ ਕੀ ਇਹੀ ਕਮਰਾ ਤੇਰੇ ਕੋਲ ਹੈ ਹਾਂ ਇਹੀ ਹੈ ਪਤਾ ਅੱਛਾ ਇਹ ਤਾਂ ਬਹੁਤ ਨਰਕ ਬਣਿਆ ਹੋਇਆ ਹਾਂ ਦੇਖ ਲਓ ਤੁਸੀਂ ਆਪ ਹੀ ਦੇਖ ਲਓ ਅੰਦਰ ਬੈਠ ਕੇ ਪਤਾ ਮੈਂ ਤਾਂ ਕਿਸੇ ਦੇਖ ਰੇ ਪਈ ਨਹੀਂ ਇੰਨਾ ਨਾ ਪਾਣੀ ਖੜਿਆ ਉਹ ਤਾਂ ਹੀ ਅੱਛਾ ਇਹ ਇਹ ਅੱਗੇ ਵੀ ਕਮਰਾ ਕੋਈ ਨਾ ਇਹੀ ਹੈ ਕੋਈ ਚਾਰ ਗੱਡੜੀਆਂ ਤੇ ਅੱਛਾ ਚਾਰ ਗੱਡੀਆਂ ਨਹੀਂ ਲੈਣਾ ਲਾਈਟ ਹੈ ਉਹ ਵੀ ਪੱਤ ਹੋਣੀ ਨਹੀਂ ਗਈ ਹੋਈ ਹੋਊਗੀ ਅੱਛਾ ਤੇਰਾ ਸਾਰਾ ਸਮਾਨ ਖਰਾਬ ਹੋ ਗਿਆ ਹੋਰ ਹੁਣ ਦੇਖ ਤਾਂ ਸਹੀ ਪੁੱਤ ਪੈਟੀਆਂ ਖੜੀਆਂ ਨੇ ਉਹਦੇ ਦੋ ਇਹ ਫਿਰ ਕੱਢ ਤਾਂ ਲੈ ਬੀਬੀ ਬਾਹਰ ਕਿਵੇਂ ਕਢਾਂ ਕੋਈ ਨਹੀਂ ਕੱਢਦਾ ਹੈਗਾ ਕਰੰਟ ਕਰਕੇ ਤੇ ਨਾਈ ਬਾਹਲਾ ਬੁਰਾ ਹਾਲ ਹੋ ਰਿਹਾ ਹੈ ਹਾਂ ਉਹ ਪਈਆਂ ਨਹੀਂ ਕਿਤੇ ਨਹੀਂ ਹੈਗੀਆਂ ਉਹ ਪਈਆਂ ਨੇ ਉਹਦੇ ਸਾਹਮਣੇ ਦੇਖੋ ਦੋਸਤੋ ਨਰਕ ਸ਼ਾਇਦ ਨਰਕ ਤੋਂ ਵੀ ਭੈੜੇ ਹਾਲਾਤ ਨੇ ਕੋਈ ਕਮਰਾ ਵਿਚਾਰੀ ਕੋਲੇ ਤੇ ਕੀ ਹਾਲਾਤ ਨੇ ਦੇਖੋ ਸਾਰਾ ਸਮਾਨ ਜਿਹੜਾ ਪਾਣੀ ਭਰਿਆ ਹੋਇਆ ਤੇ ਦੇਖੋ ਕਿਵੇਂ ਸੜ ਰਿਹਾ ਸਮਾਨ ਥੱਲੇ ਪੈ ਗਿਆ ਤੇ ਕੱਲੀ ਇਹ ਘਰ ਦੇ ਵਿੱਚ ਤੇ ਇਹ ਸਮਾਨ ਨੂੰ ਕੱਢਣ ਵਾਲਾ ਬਿਲਕੁਲ ਨਹੀਂ ਹੈਗਾ ਦੇਖੋ ਉੱਪਰ ਇਹਨੇ ਪੇਟੀਆਂ ਵੀ ਵਿਚਾਰੀ ਨੇ ਕਿਸੇ ਤਰੀਕੇ ਨਾਲ ਉੱਪਰ ਨੂੰ ਕਰਕੇ ਜਿਹੜੀਆਂ ਧਰੀਆਂ ਹੋਈਆਂ ਤੇ ਇਹ ਹਾਲਾਤ ਨੇ ਦੇਖੋ ਨਰਕ ਵਰਗਾ ਕਮਰਾ ਹੈ ਦੇਖੋ ਆ ਇਹਦੇ ਬੈਠ ਪਏ ਨੇ ਇਹ ਵਿਚਾਰੀ ਆਪ ਹੈ ਕੱਲੀ ਇਹ ਦੇਖੋ ਕਿੰਦਾ ਦੀ ਜ਼ਿੰਦਗੀ ਬਤੀਤ ਕਰ ਰਹੀ ਹੈ ਤੇ ਉੱਪਰ ਟਾਇਲ ਵਾਲਾ ਜਿਹੜਾ ਇਹਦੇ ਉੱਪਰ ਪਿਆ ਹੋਇਆ ਤੇ ਸਾਰਾ ਚੋੜਾ ਹੈ ਦੇਖੋ ਤੇ ਨੀਵਾ ਕਿੰਨਾ ਹੈ ਕਮਰਾ ਹਾਂ ਦੇਖੋ ਅਜੇ ਤੱਕ ਵੀ ਬਾਰਿਸ਼ ਹਟੀ ਨੂੰ ਤਕਰੀਬਨ 12-15 ਘੰਟੇ ਹੋ ਗਏ ਤੇ ਅਜੇ ਤੱਕ ਵੀ ਦੇਖੋ ਇਹ ਟਿਪ ਟਿਪ ਕਰਕੇ ਜਿਹੜਾ ਝਾਂ ਰਿਹਾ ਦੇਖੋ ਇਹ ਬੇਬੇ ਕੋਈ ਸਾਰ ਲੈਣ ਆਇਆ ਨਾ ਕੋਈ ਨਹੀਂ ਆਇਆ ਨਾ ਰਿਸ਼ਤੇਦਾਰ ਨਾ ਕੋਈ ਹੋਰ ਹਾਂ ਚਲੋ ਦੋਸਤੋ ਮੈਂ ਇੰਤੀ ਇਹ ਤੁਹਾਨੂੰ ਕਿ ਇਦਾਂ ਦੇ ਜਿਹੜੇ ਲੋਕ ਨੇ ਜਿਹੜੇ ਇਕੱਲੇ ਨੇ ਦੇਸ ਹਹਾਰਾ ਨੇ ਤੇ ਇੱਕ ਇੱਕ ਕਮਰੇ ਦੇ ਵਿੱਚ ਦੇਖੋ ਨਰਕ ਭਰੀ ਜ਼ਿੰਦਗੀ ਜਿਉਣ ਲਈ ਜਿਹੜੇ ਮਜ਼ਬੂਰ ਨੇ ਕਿ ਇਹਨਾਂ ਦੀ ਮਦਦ ਕਰਨ ਲਈ ਸਾਨੂੰ ਅੱਗੇ ਆਉਣਾ ਚਾਹੀਦਾ ਕੋਈ ਸੰਸਥਾ ਅੱਗੇ ਆ ਜੇ ਸਰਕਾਰਾਂ ਦੀ ਆਪਾਂ ਨਿਰਪੋਰਾ ਡਿਪੈਂਡ ਨਹੀਂ ਰਹਿ ਸਕਦੇ ਕਿਉਂਕਿ ਸਰਕਾਰਾਂ ਦਾ ਬਹੁਤ ਕੁਝ ਦੇਖ ਕੇ ਬਹੁਤ ਕੁਝ ਪਰਖ ਕੇ ਸਰਵੇ ਕਰਕੇ ਫੇਰ ਕੁਝ ਦਿੰਦੀਆਂ ਨੇ ਉਦੋਂ ਉਹਨੂੰ ਬੰਦੇ ਦੇ ਹਾਲਾਤ ਨੇ ਜਿਹੜੇ ਉਹ ਵੱਤ ਤੋਂ ਵੱਤਰ ਹੋ ਜਾਂਦੀਆਂ ਇੱਕ ਕੋਈ ਕਮਰਾ ਇਹਦੇ ਕੋਲੇ ਦੇਖੋ ਆ ਹਾਲਾਤ ਨੇ ਇੱਕ ਕਮਰਾ ਦੇਖੋ ਆ ਬੇਚਾ

ਕਿਸੇ ਦੇ ਕਰੇ ਬੈਠੀ ਹੈ ਕਿਸੇ ਦੇ ਕਰੇ ਬੈਠੀ ਹੈ ਇਹ ਤਾਂ ਬੇਬੇ ਰਾਤ ਨੂੰ ਡਿੱਗ ਪਿਆ ਜਿਹਨੇ ਤਰਾ ਥੋੜਾ ਥੋੜਾ ਬਤਾ ਸਮਾਨ ਤੇ ਆ ਉਹ ਵੀ ਸਾਰਾ ਖਰਾਬ ਹੋ ਗਿਆ ਫੇਰ ਹੁਣ ਕੀ ਕਰਾਂ ਪੁੱਤੋ ਐਦਾਂ ਦੇ ਲੋਕਾਂ ਦੀ ਮਦਦ ਲਈ ਦੋਸਤੋ ਆਪਾਂ ਖੁਦ ਅੱਗੇ ਆਈਏ ਸਾਰਾ ਕੁਝ ਆਪਾਂ ਪੰਚਾਇਤਾਂ ਜਾਂ ਸਰਕਾਰਾਂ ਤੇ ਹੀ ਨਾ ਸਿੱਟੀਏ ਤੇ ਸਾਡਾ ਵੀ ਕੁਝ ਫਰਜ਼ ਬਣਦਾ ਹੈ ਅਸੀਂ ਜੋ ਸਮਾਜ ਸੇਵੀ ਕੋਈ ਸੱਜਣ ਨੇ ਤੇ ਜਾਂ ਕੋਈ ਐਨ ਆਰ ਆਈ ਵੀਰ ਨੇ ਤੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਐਦਾਂ ਦੇ ਲੋਕਾਂ ਦੀ ਜਿਹੜੀ ਮਦਦ ਕੀਤੀ ਜਾਣੀ ਬਹੁਤ ਜ਼ਰੂਰੀ ਹੈ ਤਾਂ ਕਿ ਸਮਾਜ ਦੇ ਵਿੱਚ ਇਹ ਵੀ ਜਿਹੜਾ ਸਿਰ ਉੱਚਾ ਕਰਕੇ ਜਿਉਂ ਸਕਣ। ਧੰਨਵਾਦ ਦੋਸਤੋ ਮਦਦ ਲਈ ਉਡੀਕ ਰਹੇਗੀ।